ਮੇਰਾ ਨਾਮ ਹਰਦੀਪ ਸਿੰਘ, ਪਿੰਡ ਬਾਰੇ ਕੇ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਮਿਰਚ ਦੀ ਖੇਤੀ ਕਰਦਾ ਜੀ। ਸਾਨੂੰ ਮਿਰਚ ਲਾਉਂਦਿਆਂ ਨੂੰ ਤਕਰੀਬਨ ਸਾਡੇ ਬਜ਼ੁਰਗਾਂ ਨੂੰ ਹੋ ਗਏ 50 ਤੋਂ 55 ਸਾਲ। ਪਹਿਲਾਂ ਸਾਡੇ ਬਜ਼ੁਰਗ ਲਾਉਂਦੇ ਹੁੰਦੇ ਸੀ, ਜਿੱਦਾਂ ਕੋਈ ਦੁਹਾੜੇ 'ਚ ਲਾਤੀ, ਕੋਈ ਕਿੱਲੇ 'ਚ ਲਾਤੀ। ਪਰ ਜਿਵੇਂ ਜਿਵੇਂ ਅਗਾਂਹ ਟੈਕਨੋਲੋਜੀ ਵੱਧਦੀ ਜਾਂਦੀ ਆ ਅਤੇ ਜ਼ਿਮੀਂਦਾਰ ਨੂੰ ਵੀ ਜਿਵੇਂ ਸਮਝ ਆਉਂਦੀ ਪਈ ਆ ਕੀ ਕਰਨਾ ਕੀ ਨਹੀਂ ਕਰਨਾ, ਉਹਦੇ ਹਿਸਾਬ 'ਤੇ ਅਸੀਂ ਵੀ ਆਪਦਾ ਰਕਬਾ ਵਧਾਉਣਾ ਸ਼ੁਰੂ ਕਰ ਦਿੱਤਾ। ਅਸੀਂ ਲਾਉਂਦੇ ਹਾਂ Harimirch ਲਾਉਂਦੇ ਹਾਂ ਤਕਰੀਬਨ 10 ਤੋਂ 15 ਕਿੱਲੇ। ਅਤੇ ਅੱਜ ਜਿਹੜੀ ਆ ਵੈਰਾਈਟੀ ਮੇਰੇ ਮਗਰ ਪਈ, ਮਤਲਬ ਦਿਸਦੀ ਪਈ ਆ, ਇਹ ਹੈਗੀ ਆ ਸਾਹਿਬਾ ਮਿਰਚ। ਇਹਦੀਆਂ ਪਹਿਲਾਂ ਤਾਂ ਆਪਾਂ ਕੀਤੀਆਂ ਜੀ 6 ਤੜਾਈਆਂ ਕਰ ਚੁੱਕੇ ਹਾਂ। ਪਹਿਲਾਂ ਹਰੀਆਂ ਕੀਤੀਆਂ, ਹੁਣ ਹਰੀ ਦਾ ਰੇਟ ਨਹੀਂ ਹੈਗਾ ਸੀ, ਇਸੇ ਕਰਕੇ ਆਪਾਂ ਇਹਨੂੰ ਲਾਲ 'ਤੇ ਛੱਡ ਦਿੱਤਾ ਸੀ। ਅੱਜ ਇਹਦੀ ਲਾਲ ਦੀ ਆਪਾਂ ਤੜਾਈ ਸ਼ੁਰੂ ਕੀਤੀ ਹੋਈ ਆ ਅਤੇ ਸਾਨੂੰ ਉਮੀਦ ਆ ਲਾਲ ਦਾ ਰੇਟ ਸਾਨੂੰ ਮਿਲ ਜਾਏਗਾ ਵਧੀਆ, ਕਿਉਂਕਿ ਮਾਰਕੀਟ ਦੇ ਵਿੱਚ ਕਹਿੰਦੇ ਪਿਆ 20 ਤੋਂ ਸ਼ਾਇਦ 25 ਦੇ ਵਿੱਚ ਮਿਲਣ ਦੀ ਆਸ ਹੈਗੀ ਹੈ। ਇਹ ਜਿਹੜਾ ਸੌਦਾ ਹੈ ਬੜਾ ਲਾਹੇਵੰਦ ਸੌਦਾ ਹੈ। ਜ਼ਿਮੀਂਦਾਰ ਵੀਰਾਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਇਹ ਚੀਜ਼ ਆਪਾਂ ਨੂੰ ਲਾਉਣੀ ਚਾਹੀਦੀ ਆ। ਭਾਵੇਂ ਉਹ 50 ਕਿੱਲਿਆਂ ਵਾਲਾ ਹੈ, ਉਹਨੂੰ ਕਿੱਲਾ 2 ਕਿੱਲੇ ਚੀਜ਼ ਲਾਉਣੀ ਚਾਹੀਦੀ, ਕਿਉਂਕਿ ਇਹਦੇ ਨਾਲ ਆਪਣੇ ਘਰ ਦਾ ਖਰਚਾ ਵਧੀਆ ਚੱਲ ਜਾਂਦਾ। ਜੇ ਕਹਿ ਦਈਏ ਕਣਕ ਝੋਨੇ ਦੇ ਵਿੱਚੋਂ, ਉਹਦੇ ਵਿੱਚੋਂ ਓਨੇ ਪੈਸੇ ਨਹੀਂ ਬਚਦੇ ਜਿੰਨੇ ਇਹਦੇ 'ਚੋਂ ਬਚ ਜਾਂਦੇ ਆ। ਹਾਂ ਚਲੋ ਰੇਟ ਉਹ ਵੇਖੋ ਜੀ, ਉਹ ਚੀਜ਼ ਅਲੱਗ ਆ। ਬਾਕੀ ਮੇਨ ਗੱਲ ਇਹ ਆ, ਜ਼ਿਮੀਂਦਾਰ ਆਪਦੀ ਫਸਲ ਪਾਲਣ ਜੋਗਾ ਹੋਵੇ, ਸਾਰਾ ਕੁਛ ਮਿਲ ਜਾਂਦਾ ਇਹਦੇ ਵਿੱਚੋਂ। ਮੰਨਾ ਇੰਨ ਕੇ ਚੱਲੋ ਤੁਸੀਂ ਇਹਦੇ ਵਿੱਚੋਂ ਕਣਕ ਜੋਗੇ ਪੈਸੇ ਫਿਰ ਵੀ ਲੱਭ ਜਾਂਦੇ ਆ। ਜੇ ਕੋਈ ਕਹਿ ਦੇਵੇ ਨਾ ਕਣਕ ਦੇ ਨਹੀਂ, ਐਡੀ ਗੱਲ ਨਹੀਂ ਕਿ ਕਣਕ ਜੋਗੇ ਵੀ ਇਹਦੇ ਵਿੱਚੋਂ ਪੈਸੇ ਲੱਭ ਜਾਂਦੇ ਆ। ਅਤੇ ਇਹ ਸੌਦਾ ਮਤਲਬ ਜਿਹੜਾ ਮਿਰਚ ਦਾ ਬੜਾ ਲਾਹੇਵੰਦ ਆ। ਫਿਰੋਜ਼ਪੁਰ ਦੇ ਵਿੱਚ ਤਾਂ ਵੈਰਾਈਟੀਆਂ ਚੱਲਦੀਆਂ ਕਈ, ਜਿਹੜੇ ਫਾਰਮਰ ਦੀ ਜਿੱਦਾਂ ਦੀ ਰਿਕੁਆਇਰਮੈਂਟ ਆ ਉਹ ਆਪਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਵੈਰਾਈਟੀ ਲਾ ਲੈਂਦਾ। ਪਰ ਜੇ ਕਹਿ ਦਈਏ ਜ਼ਿਆਦਾ ਸਕੇਲ 'ਤੇ, ਜੇ ਕਹਿ ਦਈਏ 8307 ਤੇ VNR ਸਾਹਿਬਾਂ ਲੱਗਦੀ ਪਈ ਆ ਐਸ ਕੰਪੇਅਰ ਟੂ ਅਦਰ। ਆਪਣਾ ਨਰਸਰੀ ਦਾ ਵੀ ਕੰਮ ਹੈ ਜੀ, ਇਹਦੇ ਵਿੱਚ ਨਰਸਰੀ ਵਿੱਚ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਮਿਲ ਜਾਂਦੀਆਂ। ਅਸੀਂ ਜਿਹੜੀ ਇਹ ਵਾਲੀ ਆ ਅਕਤੂਬਰ ਦੇ ਵਿੱਚ ਆਪਾਂ ਨਰਸਰੀ ਪਾ ਦਈਦੀ ਆ ਸੀਡ, ਅਤੇ ਆਪਣੀ ਜਿਹੜੀ ਪਨੀਰੀ ਆ ਨਵੰਬਰ ਦੇ ਵਿੱਚ ਤਿਆਰ ਹੋ ਜਾਂਦੀ ਆ। ਇਹ ਉਸ ਤੋਂ ਬਾਅਦ ਜਦੋਂ ਨਵੰਬਰ 'ਚ ਤਿਆਰ ਹੁੰਦੀ ਆ, ਫਿਰ ਇਹਨੂੰ ਟਰਾਂਸਪਲਾਂਟ ਕਰਕੇ ਉਸ ਤੋਂ ਬਾਅਦ ਇਹ ਜਿਹੜੀ ਆ ਵੈਰਾਈਟੀ ਇਹ ਅਸੀਂ ਇਹਨੂੰ ਕਰੀਦੀ ਆ ਲੋ ਟਨਲ ਦੇ ਵਿੱਚ। ਇਹਦੇ ਉੱਤੇ ਸਾਰਾ ਜਿਵੇਂ ਕਹਿੰਦੇ ਆ ਕੋਰੇ ਦੇ ਉੱਤੋਂ ਬਚਾਉਣ ਵਾਸਤੇ ਇਹਦੇ ਉੱਤੇ ਲਿਫਾਫਾ ਲਾਈਦਾ। ਲਿਫਾਫਾ ਲਾਉਣ ਤੋਂ ਬਾਅਦ ਇਹ ਲਿਫਾਫਾ ਜਿਹੜਾ ਫਰਵਰੀ ਦੇ ਮੰਨ ਕੇ ਚੱਲੋ ਫਰਵਰੀ 'ਚ ਲੈ ਜਾਂਦਾ। ਉਸ ਤੋਂ ਬਾਅਦ ਫਿਰ ਇਹਨੂੰ ਗੋਡੀਆਂ ਚੌਕੀਆਂ ਸਾਰਾ ਕੁਝ ਜੋ ਇਹਦਾ ਪ੍ਰੋਸੀਜਰ ਹੁੰਦਾ ਉਹ ਸਾਰਾ ਕੁਝ ਸ਼ੁਰੂ ਹੋ ਜਾਂਦਾ। ਤੇ ਇਹ ਮੰਨ ਕੇ ਚਲੋ ਅਪ੍ਰੈਲ ਦੇ ਪਹਿਲੇ ਹਫਤੇ ਤੋਂ ਸਟਾਰਟ ਹੋ ਜਾਂਦੀ ਹੈ ਤੜਾਈ ਇਹਦੀ। ਇਹਨੂੰ ਜਿੰਨਾ ਮਰਜ਼ੀ ਲੰਬਾ ਲੈ ਜਾਓ, ਇਹ ਅਸੀਂ ਤਾਂ ਖਤਮ ਤਾਂ ਕਰਨ ਲੱਗੇ ਹਾਂ ਕਿ ਇਹਦਾ ਰੇਟ ਨਹੀਂ ਹੈਗਾ ਹੁਣ ਮਾਰਕੀਟ ਦੇ ਵਿੱਚ, ਤਾਂ ਕਰਕੇ ਇਹਨੂੰ ਹੁਣ ਖਤਮ ਕਰਕੇ ਇਹਦੇ ਤੇ ਝੋਨਾ ਲਾਉਣ ਲੱਗੇ ਹਾਂ। ਝੋਨਾ ਲਾਉਣ ਲੱਗੇ ਹਾਂ, ਝੋਨਾ ਜਿਹੜਾ ਘੱਟ ਦਿਨਾਂ ਦੀ ਵੈਰਾਈਟੀ ਆ ਉਹ ਲੱਗਿਆ ਲਾਉਣ। ਜੇ ਤਾਂ ਕਹਿ ਦੋ ਜੇ ਮਿਰਚ ਲਾ ਲਈਏ ਫਿਰ ਬਰੀਕੀ ਦਾ ਆਪਣਾ ਧਿਆਨ ਰੱਖਣਾ ਪੈਣਾ, ਡਾਕਟਰ ਆਪ ਬਣਨਾ ਪੈਣਾ, ਇਹ ਦੁਕਾਨਦਾਰ ਵੱਲੇ ਨਹੀਂ ਜਾਣਾ ਪੈਣਾ ਕਿ ਦੁਕਾਨਦਾਰ ਨੇ ਜਿਹੜੀ ਦਵਾਈ ਕਹਿ ਦਿੱਤੀ ਤੇ ਆਪਾਂ ਉਹ ਕਰ ਲਈ। ਇਹਦੇ ਨਾਲ ਆਪਾਂ ਨੂੰ ਆਪ ਨੂੰ ਗੱਲਾਂ ਕਰਨੀਆਂ ਪੈਣੀਆਂ ਸਾਰਾ ਕੁਝ ਕਰਕੇ, ਤੇ ਫਿਰ ਹੀ ਆਪਣਾ ਇਹਦੇ ਚੋਂ ਆਪਾਂ ਕੋਈ ਪ੍ਰੋਫਿਟ ਲੈ ਸਕਦੇ ਹਾਂ। ਇਹਦੇ ਵਿੱਚ ਵੇਖੋ ਜੀ, ਸਿਆਲ ਦੇ ਵਿੱਚ ਇਹਦੇ ਦਾ ਤੇਲਾ ਦਾ ਅਟੈਕ ਬਹੁਤ ਹੁੰਦਾ, ਤੇਲੇ ਦਾ, ਉਦੋਂ ਇਹਦੀ ਕੇਅਰ ਕਰਨੀ ਪੈਣੀ ਆ। ਫਿਰ ਇਹਨੂੰ ਬਲਾਈਟ ਪੈਂਦੀ ਆ, ਉਦੋਂ ਇਹਦਾ ਧਿਆਨ ਰੱਖਣਾ ਪੈਣਾ। ਉਸ ਤੋਂ ਬਾਅਦ ਜਿਵੇਂ ਅਪ੍ਰੈਲ ਦਾ ਮਹੀਨਾ ਲੰਘਦਾ, ਜਿਵੇਂ ਹੁਮਸ ਜੀ ਪੈਂਦੀ ਜਾਂਦੀ, ਫਿਰ ਇਹਨੂੰ ਥ੍ਰਿਪ ਵੀ ਪੈਂਦਾ, ਵਾਈਟ ਫਲਾਈ ਪੈਂਦੀ ਆ, ਮਾਈਟ ਪੈਂਦੀ ਆ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜਿਹੜਾ ਕਿ ਇਹਦੇ 'ਚ ਧਿਆਨ ਦੇਣਾ ਪੈਂਦਾ। ਗੱਲਾਂ ਬਾਤਾਂ ਜਿਵੇਂ ਸਵੇਰੇ ਕਹਿ ਲਓ, ਸਵੇਰੇ ਵੀ ਇਹਦੇ 'ਤੇ ਗੇੜਾ ਮਾਰਨਾ ਪੈਂਦਾ, ਸ਼ਾਮ ਨੂੰ ਵੀ ਇਹਦੇ 'ਚ ਗੇੜਾ ਮਾਰਨਾ ਪੈਂਦਾ। ਜਿਵੇਂ ਕਹਿ ਲਓ ਬੂਟੇ ਨਾਲ ਗੱਲਾਂ ਕਰਨੀਆਂ ਪੈਂਦੀਆਂ, ਫਿਰ ਹੀ ਇਹਦੇ 'ਚੋਂ ਆਪਾਂ ਕੁਛ ਕੱਢ ਸਕਦੇ ਹਾਂ, ਅਦਰਵਾਈਜ਼ ਨਹੀਂ।
ਮੈਂ
ਨਦੀਨ ਤਾਂ ਇਹਦੇ ਵਿੱਚ ਸਾਰੇ ਹੁੰਦੇ, ਇਹਨੂੰ ਗੋਡੀਆਂ ਕਰਾਉਣੀਆਂ ਪੈਂਦੀਆਂ ਜੀ ਨਦੀਨ ਤੋਂ, ਤੇ ਟਾਈਮ ਟੂ ਟਾਈਮ ਇਹਦੀ ਗੋਡੀ ਜ਼ਰੂਰੀ ਆ। ਜੇ ਨਦੀਨ ਇੱਕ ਵਾਰੀ ਉੱਤੇ ਚੜ੍ਹ ਗਿਆ ਫਿਰ ਇਹਦੇ 'ਚੋਂ ਆਪਾਂ ਕੁਛ ਨਹੀਂ ਕੱਢ ਸਕਦੇ। ਮਿਰਚ ਤੋਂ ਬਾਅਦ ਹੁਣ ਇੱਥੇ ਬਸ ਝੋਨਾ ਹੀ ਲੱਗੇਗਾ ਜੀ। ਝੋਨੇ ਦੀ ਜਿਹੜੀ ਵੈਰਾਈਟੀ ਅਸੀਂ ਲਾਉਣੇ ਆ 126 ਤੇ ਜਾਂ ਜਿਵੇਂ 1509 ਹੋ ਗਈ, 1692 ਹੋ ਗਈ, ਇਹ ਲਾਈ ਦੀ ਹੈ ਘੱਟ ਦਿਨਾਂ ਦੀ ਵੈਰਾਈਟੀ, ਕਿਉਂਕਿ ਨਾ ਉਦੋਂ ਫਿਰ ਇੰਨੀ ਪਾਣੀ ਦੀ ਸਮੱਸਿਆ ਵੀ ਨਹੀਂ ਹੁੰਦੀ, ਪਾਣੀ ਉਹਨੂੰ ਚਾਹੀਦਾ ਘੱਟ, ਕਿਉਂਕਿ ਘੱਟ ਦਿਨ ਦੀ ਵੈਰਾਈਟੀ ਹੈ, ਤਾਂ ਕਰਕੇ ਫਿਰ ਅਸੀਂ ਉਹ ਵੈਰਾਈਟੀਆਂ ਲਾਉਣੇ ਆ। ਸਾਡੇ ਮੌਸਮ ਦਾ ਪ੍ਰਭਾਵ ਮਿਰਚ 'ਤੇ ਬਹੁਤ ਜ਼ਿਆਦਾ ਹੈ, ਕਿਉਂਕਿ ਜਿਵੇਂ ਇਸ ਵਾਰੀ ਠੰਡ ਲੰਮੇ ਸਮੇਂ ਚੱਲ ਗਈ ਸੀਗੀ, ਉਹ ਸਮੇਂ ਦੇ ਵਿੱਚ ਜਿਹੜੀ ਮਿਰਚ ਆ ਸਾਨੂੰ ਦਿੱਕਤ ਇਹ ਆਈ ਆ, ਨਾ ਤਾਂ ਉਹਦੀ ਗਰੋਥ ਸਹੀ ਤਰ੍ਹਾਂ ਹੋਈ ਆ, ਫਿਰ ਉਹਨੂੰ ਬਲਾਈਟ ਬਹੁਤ ਜ਼ਿਆਦਾ ਆਈ ਆ। ਕਈ ਜ਼ਿਮੀਂਦਾਰ ਵਿਚਾਰੇ ਬਲਾਈਟ ਦੀਆਂ ਸਪਰੇਆਂ ਵੀ ਬਹੁਤ ਕਰਤੀਆਂ, ਪਰ ਫਿਰ ਵੀ ਉਹਨਾਂ ਨੂੰ ਕੋਈ ਮੰਨ ਕੇ ਚੱਲੋ ਕੋਈ ਤੰਦਰੁਸਤ ਬੂਟਾ ਨਹੀਂ ਮਿਲਿਆ। ਮੌਸਮ 'ਤੇ ਬਹੁਤ ਡਿਪੈਂਡ ਕਰਦੀ ਹੈ। ਜਿਵੇਂ ਹੁਣ ਠੰਡ ਸੀ ਪਹਿਲਾਂ, ਉਵੇਂ ਚੱਲਦੇ ਸੀਜ਼ਨ ਦੇ ਵਿੱਚ ਇੱਕੋ ਦਮ ਗਰਮੀ ਪਈ ਆ, ਉਹਨੇ ਕੀ ਕੀਤਾ, ਇੱਕ ਤਾਂ ਮਿਰਚ ਦਾ ਸਾਈਜ਼ ਘਟਾਤਾ, ਇੱਕ ਉਹਨੂੰ ਫਰੂਟ ਨਹੀਂ ਆਇਆ ਛੇਤੀ।
ਮਿਰਚ ਨੂੰ ਫਲ ਹੀ ਨਹੀਂ ਆਇਆ ਛੇਤੀ, ਕਿਉਂਕਿ ਗਰਮੀ ਜ਼ਿਆਦਾ ਸੀਗੀ। ਕਈ ਮਿਰਚਾਂ ਹੈਗੀਆਂ, ਵੈਰਾਈਟੀਆਂ ਡਿਪੈਂਡ ਕਰਦੇ, ਕੋਈ ਮਿਰਚ ਆਪਣਾ ਗਰਮੀ ਨੂੰ ਸਹਾਰਦੀ ਆ, ਕੋਈ ਗਰਮੀ ਨੂੰ ਨਹੀਂ ਸਹਾਰਦੀ। ਇਹ ਚੀਜ਼ਾਂ ਦਾ ਮੌਸਮ ਦਾ ਜਿਹੜਾ ਪ੍ਰਭਾਵ ਸਭ ਤੋਂ ਜ਼ਿਆਦਾ ਮਿਰਚ 'ਤੇ ਪੈਂਦਾ, ਕਿਉਂਕਿ ਇਹਨੂੰ ਧੁੱਪ ਵੀ ਜ਼ਰੂਰੀ ਆ। ਜੇ ਕਹਿ ਦਈਏ ਧੁੱਪ ਨਹੀਂ, ਕੋਈ ਵੀ ਪੌਦਾ ਹੈ ਉਹਨੂੰ ਧੁੱਪ ਵੀ ਜ਼ਰੂਰੀ ਹੈ। ਲਾਲ ਮਿਰਚ ਤੋੜ ਕੇ ਇਹਦੇ ਕੋਲ ਆਪਣੇ ਕੋਲ ਦੋ ਆਪਸ਼ਨ ਹੈ ਜੀ। ਇੱਕ ਤਾਂ ਮਾਰਕੀਟ ਦੇ ਵਿੱਚ ਗਿੱਲੀ ਵਿਕ ਜਾਂਦੀ ਆ, ਇੱਕ ਇਹਨੂੰ ਸੁਕਾ ਕੇ ਆਪਾਂ ਵੇਚ ਸਕਦੇ ਹਾਂ। ਦੋ ਆਪਸ਼ਨ ਹੈਗੀਆਂ ਆਪਣੇ ਕੋਲ। ਜਿਹੜੇ ਜ਼ਿਮੀਂਦਾਰ ਕੋਲ ਆਪ ਜਿਵੇਂ ਕਹਿ ਲਓ ਮੈਨ ਪਾਵਰ ਹੈਗੀ ਆ, ਉਹ ਤਾਂ ਘਰੇ ਆਪਦਾ ਸੁਕਾ ਵੀ ਸਕਦਾ। ਜਿਹਦੇ ਕੋਲ ਨਹੀਂ ਹੈਗੀ, ਉਹ ਮਾਰਕੀਟ ਦੇ ਵਿੱਚ ਗਿੱਲੀ ਵੇਚ ਸਕਦਾ। ਜਿਹੜੀ ਲਾਲ ਸੁੱਕੀ ਆ, ਪਿਛਲੇ ਸੀਜ਼ਨ ਤਾਂ ਉਹਦਾ ਰੇਟ ਬੜਾ ਸੋਹਣਾ ਸੀਗਾ, ਉਹ ਤਾਂ ਮੰਨ ਕੇ ਚਲੋ ਲਗਭਗ 150 ਰੁਪਏ ਕਿੱਲੋ ਦਾ ਰੇਟ ਸੀਗਾ। ਇਸ ਵਾਰੀ ਜਿਹੜਾ ਰੇਟ 100 ਰੁਪਏ ਮਸਾਂ ਹੈ ਕਿ ਇਹਦੇ ਵਿੱਚ ਜ਼ਿਮੀਂਦਾਰਾਂ ਦੇ ਮਸਾਂ ਖਰਚੇ ਵੀ ਪੂਰੇ ਮਸਾਂ ਹੈ। ਜੋ ਕੋਈ ਕਹਿ ਦੇਵੇ ਨਾ ਖਰਚੇ ਕੱਢ ਲਈਏ, ਖਰਚੇ ਮਸਾਂ ਪੂਰੇ, ਪੂਰਨ ਪੂਰਾ ਹੈ ਇਸ ਵਾਰੀ। ਕਾਰਨ ਕੀ ਸੀਗੀ? ਸਾਰਾ ਮੰਨ ਕੇ ਚਲੋ ਮਾਰਕੀਟ ਤੇ ਡਿਪੈਂਡ ਕਰਦਾ। ਫਸਲ ਕੋਈ ਵੀ ਹੈ, ਫਸਲ ਤਾਂ ਕੱਚੀ ਹੈ, ਇਹ ਡਿਪੈਂਡ ਸਾਰੀ ਮਾਰਕੀਟ ਤੇ। ਜੇ ਕੋਈ ਇੱਥੇ ਫਿਰੋਜ਼ਪੁਰ ਦੇ ਵਿੱਚ ਕੋਈ ਪ੍ਰੋਸੈਸਿੰਗ ਯੂਨਿਟ ਲੱਗਾ ਹੁੰਦਾ, ਸਾਰੀ ਮਿਰਚ ਉਹਦੇ 'ਚ ਜਾਣੀ ਸੀ ਤੇ ਜ਼ਿਮੀਂਦਾਰ ਨੂੰ ਕੋਈ ਨਾ ਕੋਈ ਪ੍ਰੋਫਿਟ ਮਿਲਣਾ ਸੀ। ਪ੍ਰੋਸੈਸਿੰਗ ਯੂਨਿਟ ਹੈਗਾ ਅਬੋਹਰ ਵਿੱਚ, ਅਬੋਹਰ ਵਿੱਚ ਪ੍ਰੋਸੈਸਿੰਗ ਯੂਨਿਟ ਹੈ, ਉੱਥੇ ਮਿਰਚ ਨਹੀਂ ਹੁੰਦੀ। ਜਿੱਥੇ ਮਿਰਚ ਹੁੰਦੀ ਹੈ, ਉੱਥੇ ਕੋਈ ਪ੍ਰੋਸੈਸਿੰਗ ਯੂਨਿਟ ਨਹੀਂ ਹੈਗਾ। ਸੋ ਸਾਡੀ ਅਪੀਲ ਹੈ ਕਿ ਇੱਕ ਤਾਂ ਇੱਥੇ ਯੂਨਿਟ ਜ਼ਰੂਰ ਲੱਗੇ ਫਿਰੋਜ਼ਪੁਰ ਦੇ ਵਿੱਚ, ਤਾਂ ਕਿ ਛੋਟਾ ਜਿਹੜਾ ਜ਼ਿਮੀਂਦਾਰ ਹੈ ਉਹ ਖਰਾਬ ਨਾ ਹੋਵੇ। ਜੇ ਮੰਨ ਕੇ ਚੱਲੋ ਪ੍ਰੋਸੈਸਿੰਗ ਯੂਨਿਟ ਉਹਨਾਂ ਦਾ ਅਬੋਹਰ ਹੈਗਾ ਵੀ ਹੈ, ਕੋਈ ਆਪਦਾ ਆਫਿਸ ਫਿਰੋਜ਼ਪੁਰ ਵਿੱਚ ਬਣਾਉਣ ਕਿ ਜਿਹੜਾ ਛੋਟਾ ਜ਼ਿਮੀਂਦਾਰ ਕੋਈ ਇੱਕ ਗੱਟਾ ਦੋ ਗੱਟਾ ਜਿਹੜਾ ਉੱਥੇ ਜਾ ਕੇ ਉਹਨਾਂ ਕੋਲ ਜਮ੍ਹਾਂ ਕਰਾਵੇ, ਉਹ ਖਰੀਦ ਕਰਨ। ਉਸ ਤੋਂ ਬਾਅਦ ਉਹ ਆਪਦੀ ਗੱਡੀ ਲੋਡ ਕਰਨ ਕਰਕੇ ਜਿੱਥੇ ਮਰਜ਼ੀ ਆਪਦੇ ਉੱਥੇ ਪਲਾਂਟ 'ਤੇ ਲੈ ਜਾਣ, ਜੋ ਮਰਜ਼ੀ ਕਰ ਲੈਣ। ਇਹ ਸਭ ਤੋਂ ਵੱਡੀ ਪ੍ਰੋਬਲਮ ਆ। ਜੇ ਇਹ ਪਲਾਂਟ ਲੱਗਾ ਹੁੰਦਾ ਫਿਰੋਜ਼ਪੁਰ ਦੇ ਵਿੱਚ, ਕੋਈ ਜ਼ਿਮੀਂਦਾਰ ਭੁੱਖਾ ਨਾ ਮਰੇ, ਸਭ ਨੂੰ ਰੋਟੀ ਵਧੀਆ ਮਿਲੇ। ਇਹ ਤਾਂ ਇੱਕ ਅਪੀਲ ਹੀ ਕਹਿ ਸਕਦੇ ਹਾਂ ਕਿ ਜਿਹੜਾ ਪਲਾਂਟ ਹੈ ਇਹ ਸਭ ਤੋਂ ਜ਼ਰੂਰੀ ਆ, ਇੱਥੇ ਲੱਗਣਾ ਚਾਹੀਦਾ ਫਿਰੋਜ਼ਪੁਰ ਦੇ ਵਿੱਚ, ਕਿਉਂਕਿ ਇਸੇ ਕਰੋਂ ਜੇ ਬਹੁਤ ਜ਼ਿਮੀਂਦਾਰ ਜਿਹੜੇ ਨਾ ਖਰਾਬ ਹੁੰਦੇ ਪਏ ਆ, ਪਲਾਂਟ ਜ਼ਰੂਰ ਲੱਗੇ ਫਿਰੋਜ਼ਪੁਰ। ਜੀ ਮਿਰਚ ਦੀ ਜਿਹੜੀ ਖੇਤੀ ਹੈ ਨਾ, ਇਹ ਬੜਾ ਬਰੀਕੀ ਦਾ ਕੰਮ ਹੈ। ਹੁਣ ਜਿੱਦਾਂ ਇਸ ਵਾਰੀ ਮੇਰੇ ਕੋਲ 37 ਵੈਰਾਈਟੀਆਂ ਲੱਗੀਆਂ ਹੋਈਆਂ ਸੀਗੀਆਂ ਮਿਰਚ ਦੀਆਂ, ਕਿ ਟਰਾਇਲ ਸਾਨੂੰ ਕਰਨੇ ਪੈਂਦੇ ਆ। 37 ਦੇ ਵਿੱਚੋਂ ਇੱਕ ਵੀ ਪਾਸ ਨਹੀਂ ਹੋਈ। ਸਿਰਫ ਇਸੇ ਕਰਕੇ ਆ ਕਿ ਸਾਨੂੰ ਟਰਾਇਲ ਕਰਕੇ ਵੇਖ ਲਈਏ ਤਾਂ ਜੋ ਅਸੀਂ ਕੋਈ ਮੇਜਰ ਲੋਸ ਵੱਲ ਨਾ ਜਾਈਏ। ਠੀਕ ਹੈ ਜੀ। ਨਰਸਰੀ ਦੇ ਵਿੱਚ ਸਾਨੂੰ ਸਾਰਾ ਕੁਝ ਪਾਉਣਾ ਪੈਂਦਾ, ਸਾਰਾ ਕੁਝ ਪਾਉਣਾ ਪੈਂਦਾ, ਕਿਉਂਕਿ ਜਿੱਦਾਂ ਕਿਸੇ ਦੀ ਰਿਕੁਆਇਰਮੈਂਟ ਦੇ ਹਿਸਾਬ 'ਤੇ। ਇਸੇ ਕਰਕੇ ਅਸੀਂ ਤਜਰਬੇ ਕਰਦੇ ਹਾਂ। ਹੁਣ ਆਉਣ ਵਾਲੇ ਸੀਜ਼ਨ ਦੇ ਵਿੱਚ ਹੋਰ ਕੋਈ ਵੈਰਾਈਟੀਆਂ ਕਰਾਂਗੇ ਜਿਹੜਾ ਕਿ ਸਾਨੂੰ ਲਾਹੇਵੰਦ ਮਿਲਣ, ਸਾਨੂੰ ਜ਼ਿਆਦਾ ਝਾੜ ਮਿਲੇ, ਜ਼ਿਆਦਾ ਉਹਦਾ ਮਾਰਕੀਟ ਦਾ ਰੇਟ ਮਿਲੇ। ਅਤੇ ਇਸੇ ਕਰਕੇ ਅਸੀਂ ਅਲੱਗ-ਅਲੱਗ ਮੰਨ ਕੇ ਚੱਲੋ ਤਜਰਬੇ ਕਰਦੇ ਰਹਿੰਦੇ ਹਾਂ। ਹੁਣ ਮਿਰਚ ਦੇ ਵਿੱਚ ਤਜਰਬੇ ਬੜੇ ਹੋ ਜਾਂਦੇ, ਬੰਦਾ ਜਿਵੇਂ ਕਹਿੰਦੇ ਸਾਰੀ ਉਮਰ ਸਿੱਖਦਾ ਹੀ ਰਹਿੰਦਾ। ਮਿਰਚ ਦੇ ਵਿੱਚ ਸ਼ੁਰੂ ਤੋਂ ਲੈ ਕੇ ਮੈਨੂੰ ਮਿਰਚ ਲਾਉਂਦੇ ਨੂੰ ਖੁਦ ਨੂੰ 10 ਸਾਲ ਹੋ ਗਏ ਆ, ਆਪਦੇ ਬਜ਼ੁਰਗਾਂ ਨਾਲ ਲਾਉਂਦੇ ਆ 10 ਤੋਂ 12 ਸਾਲ ਹੀ ਹੋ ਗਏ ਆ। ਤੇ ਰੋਜ਼ ਨਾ ਰੋਜ਼ ਨਵਾਂ ਤੋਂ ਨਵਾਂ ਤਜਰਬਾ ਸਾਨੂੰ ਮਿਲਦਾ ਹੀ ਜਾਂਦਾ। ਰੋਜ਼ ਦਾ ਰੋਜ਼ ਨਵਾਂ ਤਜਰਬਾ, ਜੇ ਕਹਿ ਦਈਏ ਅੱਜ ਵੀ ਕੋਈ ਨਾ ਕੋਈ ਤਜਰਬਾ ਮਿਲਦਾ ਹੀ ਪਿਆ, ਕਿਉਂਕਿ ਇਸ ਤੋਂ ਪਹਿਲਾਂ ਮੈਂ 6 ਤੜਾਈਆਂ ਕਰ ਚੁੱਕਾ। ਇਹ ਸੱਤਵੇਂ ਹੋਏ ਦੀ ਆ ਮਿਰਚ, ਜਿਹੜੀ ਕਿ ਮੈਂ ਲਾਲ ਤੇ ਛੱਡੀ ਹੋਈ ਆ।